ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ, ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਬਾਈ ਕੋਲੇ ਪੰਜ ਵੱਛੀਆਂ ਨੇ ਬਾਈ, ਪੰਜੇ ਸਿਰੇ ਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
6280218644 ਜੀ।
ਬਾਈ ਤਿੰਨ ਵੱਛੀਆਂ ਤਾਂ ਨੇ ਹਨਾ ਸਿਰੇ ਦੀਆਂ?
ਹਾਂ, ਤਿੰਨ ਕਾਫ ਤਾਂ ਇਹ ਹੈਗੇ ਡਾਕਟਰ ਆਪਣੇ ਕੋਲੇ।
ਕਿੰਨੀ ਉਮਰ ਹੈ ਜਿਹੜਾ ਉਰਲੇ ਪਾਸੇ ਖੜਾ ਬੱਚਾ?
ਇਹ ਪੈਨੀਅਰ ਦੇ ਬੁੱਲ ਦੀ ਹੈਗੀ ਵੱਛੀ।
ਓਕੇ।
ਮਦਰ ਇਹਦੀ 41 23 ਦੀ ਹੈਗੀ।
ਠੀਕ ਆ।
ਆਪਣੇ ਘਰ ਦੇ ਬੱਚੇ ਹੈਗੇ, ਪ੍ਰੋਪਰ ਡਿਟੇਲ ਆ।
ਓਕੇ।
ਇਹ ਹਜੇ 2 ਮਹੀਨਿਆਂ ਤੋਂ ਕੁਛ ਕੁ ਦਿਨ ਘੱਟ ਹੈਗਾ ਕਾਫ।
ਠੀਕ ਹੈ ਜੀ।
ਸਿੰਗ ਇਹਦੇ ਦਾਗਣ ਵਾਲੇ ਹੈਗੇ। ਢਾਂਚਾ, ਸਟਰਕਚਰ ਤੇ ਮਦਰ ਇਹਦੀ ਫਸਟ ਟਾਈਮਰ 33 ਕਿਲੋ ਤੇ ਜੀ।
33 ਕਿਲੋ ਤੇ ਆ, ਠੀਕ ਆ ਬਾਈ।
ਹਾਂਜੀ।
ਬੱਚਾ ਬਹੁਤ ਚੰਗਾ, ਬਰੀਡ ਮੂੰਹੋਂ ਬੋਲਦੀ ਆ, ਫੇਸ ਦੀ ਬਿਊਟੀ ਕਮਾਲ।
ਬਾਕੀ ਬਾਈ ਐ ਹੁਣ ਲਾ ਵੀ ਤੂੰ ਇਧਰ ਨੂੰ ਆਪਾਂ ਤੋਰ ਦਿੰਦੇ ਆ ਬਾਹਰ ਨੂੰ ਬੱਚੇ ਨੂੰ।
ਹਾਂ, ਤੋਰ ਦੇ, ਲੰਮਾ ਤੋਰ ਦੇ।
ਇਹਦੇ ਅੰਗਾਂ ਪੈਰਾਂ ਦਾ ਮਜ਼ਬੂਤ ਢਾਂਚਾ ਦੇਖੀ, ਸਟਰਕਚਰ ਦੇਖੀ ਤੇ ਲੈਗ ਸਕੋਰ ਦੇਖੀ ਵੱਛੀ ਦੇ ਕਿੰਨੇ ਹੈਵੀ ਆ। ਲੱਤਾਂ ਦੇਖ ਤੂੰ ਵੱਛੀ ਦੀਆਂ।
ਸਹੀ ਗੱਲ ਆ। ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ ਕਹਿੰਦੇ ਬਾਈ।
ਹਾਂ, ਐ ਮੰਨ ਕੇ ਚੱਲ ਵੀ ਹੁਣ ਵੀ 8 ਕਿਲੋ ਦੁੱਧ ਪਿਆ ਦੇਈਦਾ ਇਹਨੂੰ।
ਓਕੇ ਬਾਈ, ਠੀਕ ਆ ਬਾਈ। ਝੋਲੀ ਚੰਗੀ ਆ, ਚਾਰ ਥਣ ਨੇ ਬਾਈ, ਬਰੀਡ ਇੱਕ ਨੰਬਰ ਆ, ਚੰਗੇ ਸੀਮਨ ਦੀ ਆ, ਮਾਂ ਦਾ ਰਿਕਾਰਡ ਚੰਗਾ।
ਕੱਦ ਕੱਦ ਕਾਠ ਪੂਰਾ ਚੰਗਾ ਬੱਚੇ ਦਾ। ਇਹ ਨਹੀਂ ਹੈਗਾ ਵੀ ਛੋਟਾ ਜਿਹਾ ਹੋਊਗਾ।
ਸਹੀ ਗੱਲ ਆ। ਹਾਂ, ਫੇਸ ਫੂਸ ਪੂਰਾ ਚੰਗਾ ਕਰਮ ਵਾਲੀ।
ਹੁਣ ਵੀ 3 ਫੁੱਟ ਦਾ ਕੱਦ ਹੈਗਾ ਵੱਛੀ ਦਾ।
ਸਹੀ ਆ ਬਾਈ।
ਪਿੱਠ ਪੁੜੇ ਦੀ ਚੌੜਾਈ, ਢਾਂਚਾ ਕਿੰਨਾ ਮਜ਼ਬੂਤ ਹੈਗਾ, ਸੋਹਣਾ ਕਿੰਨਾ, ਤੇ ਥਣ ਥੱਲੇ ਜਾ ਰਹੀ ਆ।
ਠੀਕ ਆ ਬਾਈ।
ਹਾਂਜੀ,
ਬੱਚਾ ਹੀ ਆ ਹਜੇ, ਉਮਰ ਕੁਛ ਨਹੀਂ ਬਾਈ, ਤੇ ਵਧਣਾ ਬਹੁਤ ਆ ਬੱਚੇ ਨੇ, ਜਿਹੜੇ ਹਿਸਾਬ ਨਾਲ ਤਿਆਰੀ ਆ ਬੱਚੇ ਦੀ ਹਨਾ ਬਾਈ।
ਬਹੁਤ ਜ਼ਿਆਦਾ ਵਧਣਾ, ਬਹੁਤ ਜ਼ਿਆਦਾ ਚੰਗਾ ਕਾਫ ਆ ਜੀ।
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਡਾਕਟਰ ਫੋਨ ਤੇ ਕਰਾਂਗੇ।
ਜਾਇਜ਼ ਹੋਣਗੇ।
ਮੁੱਲ ਜਿਹੜੇ ਭਰਾ ਨੂੰ ਬਸ ਬਰੀਡਿੰਗ ਤੇ ਕੰਮ ਕਰਨਾ ਨੌਲੇਜ ਆ ਹਨਾ, ਜਾਂ ਕੁਆਲਿਟੀ ਤੇ ਜਾਨਵਰ ਪਾਲਣੇ ਹੈਗੇ, ਉਹ ਬੰਦਾ ਕਾਲ ਕਰ ਲੇ ਆਪਣੇ ਨਾਲ ਹਨਾ, ਤੇ ਆਪਾਂ ਜਾਇਜ਼ ਰੇਟ ਤੇ ਦੇਵਾਂਗੇ, ਉਹ ਜਿਹਾ ਰੇਟ ਨਹੀਂ ਹੋਊਗਾ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ,
ਬਾਹਲਾ ਮੰਨ ਕੇ ਚੱਲ ਮੁੱਲ ਨਹੀਂ ਕਰਨਾ ਬਾਈ, ਕਹਿੰਦਾ ਜਮਾ ਜਾਇਜ਼ ਮੁੱਲ ਹੀ ਹੋਊਗਾ ਤੇ ਫੋਨ ਤੇ ਹੋ ਜਾਊਗਾ ਮੁੱਲ। ਵੈਸੇ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਅੱਗੇ ਵੀਰੇ ਜਰਸੀ ਦਾ ਬੱਚਾ ਆ ਗਿਆ, ਇਹਦੀ ਕਿੰਨੀ ਉਮਰ ਆ ਭਰਾ?
ਇਹਦੇ ਡਾਕਟਰ ਸਿੰਗ ਦਾਗ ਤੇ ਆਪਾਂ, ਤੇ ਇਹ 3 ਕੁ ਮਹੀਨਿਆਂ ਤੋਂ ਕੁਛ ਕੁ ਦਿਨ ਘੱਟ ਹੈਗਾ।
ਓਕੇ। ਠੀਕ ਹੈ ਜੀ।
ਮਿਲਕ ਦਾ ਹੜਾਤਾ ਸੀਗਾ, ਦੁੱਧ ਪਿਉਣੋਂ ਹਟ ਗਈ ਸੀਗੀ।
ਠੀਕ ਆ ਬਾਈ।
ਤੇ ਬਾਕੀ ਹੁਣ ਵੱਛੀ ਦੇ ਥੱਲੇ ਝੋਲੀ ਦਿਖਾ ਦੇ ਤੂੰ ਮਾੜੀ ਜੀ।
ਬਾਈ ਝੋਲੀ ਬਾਈ ਜਮਾ ਗੱਭਣ ਵਾਲੀ ਝੋਲੀ ਲੱਗੀ ਹੈ ਹਨਾ। ਲੈ ਇੱਕ ਨੰਬਰ ਹੂੰ।
ਬੱਚਾ ਹੀ ਆ ਜੇ ਮੰਨ ਲਾ ਵੀ ਖੁਰਾਕ ਹੀ ਇੰਨੀ ਕੁ ਖਾਂਦੀ ਆ, ਫੀਡ ਹੀ। ਤੇ ਅਡਰ ਦਾ ਸਾਈਜ਼ ਦੇਖ ਤੂੰ ਬੱਚੇ ਥੱਲੇ।
ਮੈਂ ਕਹਿੰਦਾ ਯਾਰ ਕਿਆ ਬਾਤ ਆ, ਜਿਵੇਂ ਗੱਭਣ ਨਹੀਂ ਹੁੰਦੀ।
21035 ਦੀ ਵੱਛੀ ਹੈਗੀ ਤੇ ਅਡਰ ਦਾ ਸਾਈਜ਼ ਇੰਨਾ ਕੁ ਜ਼ਿਆਦਾ ਚੰਗਾ, ਇੰਨਾ ਕੁ ਸਿੰਗ ਸੁੰਗ ਦਾਗੇ ਵੀ ਹੈਗੇ ਜਮਾ।
ਓਕੇ। ਸਿੰਗ ਦਾ ਅੱਗੇ ਵੀ ਬਿਊਟੀ ਇੱਕ ਨੰਬਰ, ਜਰਸੀ ਬੱਚਾ।
ਆਹ ਹੁਣ ਆਹ ਲੂੰ ਝੜੀ ਜਾਂਦੀ ਹੈ ਨਾ, ਤੈਨੂੰ ਪਤਾ ਵੀ ਬੱਚਿਆਂ ਦੀ ਲੂੰ ਝੜਨੀ ਤਾਂ 3 ਕੁ ਮਹੀਨਿਆਂ ਤੇ ਜਾ ਕੇ ਹੁੰਦੀ ਹੈਗੀ।
ਸਹੀ ਆ, ਸਹੀ ਆ ਬਾਈ।
ਹਜੇ ਸਟਾਰਟਰ ਤੇ ਹੀ ਚੱਲਦੇ ਹੈਗੇ।
ਬਿਊਟੀ ਬਹੁਤ ਆ ਯਾਰ ਬੱਚੇ ਤੇ ਹਨਾ, ਟੋਆ ਟੂਆ ਮੱਥੇ 'ਚ ਪੂਰਾ ਹੈਗਾ।
ਹਾਈਟ, ਲੈਂਥ ਤੇ ਬਾਕੀ ਝੋਲੀ ਦਾ ਤਾਂ ਜਿਵੇਂ ਕਹਿੰਦਾ ਲੇਖਾ ਹੀ ਕੋਈ ਨਹੀਂ ਡਾਕਟਰ।
ਬਾਈ ਝੋਲੀ ਵੀ ਦੱਸਦੀ ਆ ਦੁੱਧ ਵਾਲਾ ਪੀਸ ਆ ਕਹਿੰਦੇ ਬਾਈ।
ਬੈਕ ਸਾਈਡ ਤੋਂ ਦੇਖ ਚੌੜਾਈ ਕਿੰਨੀ ਹੈ ਵੱਛੀ ਦੀ।
ਸਹੀ ਗੱਲ ਆ, ਹਜੇ ਉਮਰ ਵੀ ਕੁਛ ਨਹੀਂ ਨਾ।
ਉਮਰ ਵੀ ਕੁਛ ਨਹੀਂ।
ਲੈ ਤੋਰਾ ਤਾਰਾ ਇੱਕ ਨੰਬਰ, ਝੋਲੀ ਇੱਕ ਨੰਬਰ।
ਇਹ ਨਹੀਂ ਹੈਗਾ ਵੀ ਪੇਟਲ ਜੇ ਜਾਨਵਰ ਆਗੇ।
ਸਹੀ ਆ ਬਾਈ।
ਫੀਡ ਹੀ ਚੱਲਦੀ ਇਹਨਾਂ ਨੂੰ।
ਫੀਡ ਹੀ ਚੱਲਦੀ ਆ।
ਹਾਂ।
ਇਹਦਾ ਮੁੱਲ ਫਿਰ ਫੋਨ ਤੇ ਹੋਊ?
ਮੁੱਲ ਫੋਨ ਤੇ ਕਰਾਂਗੇ ਇਹਨਾਂ ਦੇ।
ਜਾਇਜ਼ ਹੀ ਹੋਣਗੇ?
ਮੁੱਲ ਜਾਇਜ਼ ਹੀ ਹੋਣਗੇ।
ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਹੋਊਗਾ ਫੋਨ ਤੇ। ਬਿਊਟੀ ਚੈੱਕ ਕਰੋ ਕਰਮ।
ਇਹ ਮੰਨ ਕੇ ਚਲੋ ਵੀ 2 ਕੁ ਮਹੀਨੇ 20 ਕੁ ਦਿਨਾਂ ਦੀ ਏਜ ਹੋਊ ਇਹ ਵੱਛੀ ਦੀ।
ਓਕੇ, ਠੀਕ ਹੈ ਬਾਈ।
ਤੇ ਜਿਹੜੀ ਇਹਦੀ ਮਦਰ ਹੈਗੀ, ਇਹਦੀ ਮਦਰ ਨੇ ਸੈਕੰਡ ਟਾਈਮ ਉਹਨਾਂ ਨੇ 27 ਕਿਲੋ ਦੁੱਧ ਕੱਢਿਆ ਹੈਗਾ।
ਠੀਕ ਹੈ।
ਹਾਂਜੀ। ਤੇ ਢਾਂਚਾ, ਬਿਊਟੀ ਤੇ ਥੱਲੇ ਦੀ ਕੁਆਲਿਟੀ।
ਸੁਭਾਅ ਵੀ ਬਾਹਲਾ ਠੰਡਾ ਲੱਗਦਾ ਯਾਰ ਹਨਾ।
ਬਾਹਲਾ ਜ਼ਿਆਦਾ ਚੰਗੇ ਹੈਗੇ ਬੱਚੇ ਐ।
ਹਾਂ, ਸਹੀ ਗੱਲ ਹੈ। ਝੋਲੀ ਤਾਂ ਬਾਈ ਦੇਖਣ ਵਾਲੇ, ਝੋਲੀ ਤਾਂ ਬਾਹਲੀ ਚੰਗੀ ਹੈ।
ਤੇ ਆਪ ਵਿੱਚ ਤੁਰੇ ਫਿਰਦੇ ਰਹਿੰਦੇ ਹੈਗੇ ਇਹਨਾਂ ਦੇ।
ਸਹੀ ਹੈ ਬਾਈ।
ਤੇ ਉਹ ਮੈਂ ਭੱਜਣ ਦਾ ਚੱਕਣ ਵਾਲਾ ਤਾਂ ਹੈ ਨਹੀਂਗਾ ਇਹਨਾਂ ਦਾ ਕੋਈ ਚੱਕਰ ਵੀ ਭੱਜੇ ਜਾਣਗੇ ਦੂਰੋਂ ਡਰ ਡਰ ਕੇ।
ਸਹੀ ਹੈ ਲੈ।
ਕਿਉਂਕਿ ਸਾਰਾ ਦਿਨ ਵਿੱਚ ਹੀ ਤੁਰੇ ਫਿਰਦੇ ਰਹਿੰਦੇ ਇਹਨਾਂ ਦੇ।
ਸਹੀ ਹੈ ਬਾਈ। ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ।
ਕੋਈ ਆਪਣੇ ਨਮਾਏ ਵੀ ਨੇ, ਜਿੱਦੇ ਦੀਆਂ ਜੰਮੀਆਂ ਹੋਈਆਂ ਉਦੇ ਦੀਆਂ ਨਹੀਂ ਨਮਾਈਆਂ, ਕੱਲਾ ਪ੍ਰੈਸ਼ਰ ਆ ਫੁਹਾਰਿਆਂ ਵਾਲਾ ਜਿਹੜਾ ਪੈਂਦਾ ਪਾਣੀ ਉੱਤੇ ਪੈ ਜਾਂਦਾ।
ਠੀਕ ਆ ਬਾਈ।
ਤੇ ਬਾਕੀ ਕੋਈ ਐ ਪੇਟਲਾਈਆਂ ਨਹੀਂ ਹੈਗੀਆਂ ਨੇ, ਸੰਡੇ ਵੇ ਪੇਟ ਆ, ਕਿਉਂਕਿ ਕੱਲੀ ਫੀਡ ਹੀ ਖਾਂਦੇ ਹਜੇ, ਜਿਵੇਂ ਕਹਿੰਦੇ ਚਾਰ ਚੂਰ ਤਾਂ ਪਾਉਂਦੇ ਹੀ ਨਹੀਂਗੇ।
ਸਹੀ ਗੱਲ ਆ। ਸਹੀ ਹੈ ਬਾਈ।
ਡਰਾਈ ਮੈਟਰ ਤੂੜੀ ਹੈ ਕੱਲੀ।
ਸਹੀ ਗੱਲ ਆ ਬਾਈ। ਝੋਲੀ ਦੇਖੋ, ਦੂਰੋਂ ਦਿੰਦੀ ਹੈ ਝੋਲੀ ਬਾਈ।
ਦੇਖ ਬੈਕ ਸਾਈਡ ਦੀ ਚੌੜਾਈ ਦੇਖ ਇੱਥੋਂ, ਢਾਂਚਾ ਦੇਖ ਆ ਚੀਜ਼ ਦਾ ਕਿੰਨਾ ਚੌੜਾ ਬੱਚੇ ਦਾ।
ਸਹੀ। ਸਹੀ ਹੈ ਬਾਈ। ਬਾਕੀ ਹਜੇ ਤਾਂ ਬੱਚਾ ਯਾਰ, ਹਜੇ ਤਾਂ ਬੱਚੇ ਨੇ ਬਹੁਤ ਰੰਗ ਦਿਖਾਉਣੇ ਆ ਕਿ ਨਹੀਂ ਬਾਈ?
ਹਾਂ, ਤੇ ਥਾਣੀ ਚਾਰ ਆਗੇ, ਐਕਸਟਰਾ ਫੋਰ ਸ਼ਾਂ ਭੋਰਾ ਵੀ ਹੈ ਨਹੀਂ ਜੀ।
ਠੀਕ ਹੈ ਬਾਈ।
ਹਾਂਜੀ,
ਓਕੇ ਬਾਈ। ਅੱਗੇ ਬਾਈ 3 ਨੰਬਰ ਬੱਚਾ, ਇਹ ਕਿੰਨੇ ਦਿਨਾਂ ਦਾ ਬਾਈ?
ਇਹ ਹੋਗਾ ਡਾਕਟਰ 12 ਕੁ ਦਿਨਾਂ ਦਾ ਬੱਚਾ।
ਓਕੇ ਬਾਈ।
ਹਾਂਜੀ,
ਤੇ 12 ਦਿਨਾਂ ਦੀ ਉਮਰ ਆ ਬਾਈ। ਬੱਚਾ ਦੇਖੋ, ਕੁਆਲਿਟੀ ਦੇਖ ਹਨਾ ਬਾਈ, ਕਿਆ ਬਾਤ ਆ ਯਾਰ।
ਮੈਂ ਕਿਹਾ ਡਾਕਟਰ ਬਿਊਟੀ ਤੇ ਢਾਂਚਾ ਤੇ ਰੰਗ ਰੂਪ ਦੇਖਣ ਵਾਲਾ ਬੱਚੇ ਦਾ।
ਸਹੀ ਆ ਬਾਈ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਡਾਕਟਰ ਇਸ ਟਾਈਮ ਆਪਣੇ ਕੋਲੇ ਹੈਗੀ ਹੈਗੀ, ਆਪਾਂ ਜੇ ਕੋਈ ਬੰਦਾ ਦੇਖਣਾ ਚਾਹਵੇ ਦੇਖ ਵੀ ਲਵੇ ਇਹਦੀ ਮਾਂ ਨੂੰ। 29 30 ਫਸਟ ਟਾਈਮਰ ਹੈਗੀ।
ਠੀਕ ਆ ਬਾਈ।
ਹਾਂਜੀ, ਹੈਮਰ ਦੀ ਇਹ ਖੁਦ ਹੈਗੀ,
ਪਹਿਲੇ ਸੂਏ 29 ਲੀਟਰ ਤੇ ਬਾਈ ਕਹਿੰਦਾ ਚੱਲਦੀ ਆ। ਓਕੇ, ਠੀਕ ਆ ਬਾਈ।
ਹੈਮਰ ਬੁੱਲ ਦੀ ਖੁਦ ਹੈ ਇਹ। ਹਾਂਜੀ,
ਚੰਗੇ ਸੀਮਨ ਦੀ ਆ ਬਾਈ ਤੇ ਮਾਂ ਦਾ ਰਿਕਾਰਡ ਬਹੁਤ ਚੰਗਾ ਬਾਈ ਦੇ ਫਾਰਮ ਦੀ ਵੀ ਬੱਚੀ ਹੈ ਇਹ ਹਨਾ ਬਾਈ। ਸਾਰੇ ਬੱਚੇ
ਆਪਾਂ ਦਿਖਾਈ ਦੇਵਾਂਗੇ ਵਿੱਚ ਦੀ ਝਾਤੀ ਜੀ ਮਾਰ ਕੇ ਕੈਮਰੇ ਦੀ।
ਸਾਰੇ ਬੱਚੇ ਬਾਈ ਦੇ ਫਾਰਮ ਦੇ ਆ। ਬਿਊਟੀ ਚੈੱਕ ਕਰੋ, ਨਾਸਾਂ ਦੇਖੋ ਗੁਲਾਬੀ, ਬਰੀਡ ਬੜੀ ਆ ਯਾਰ ਬੱਚੇ ਤੇ ਹਨਾ ਬਾਈ।
ਬਰੀਡ ਬਹੁਤ ਜ਼ਿਆਦਾ ਹੈ ਜੀ,
ਲੈ ਬਾਈ, ਸੁਭਾਅ ਕਿੰਨਾ ਠੰਡਾ ਹਨਾ।
ਬਹੁਤ ਜ਼ਿਆਦਾ ਠੰਡਾ ਸੁਭਾਅ ਡਾਕਟਰ।
ਸਹੀ ਆ ਬਾਈ, ਬੱਚਾ ਬਹੁਤ ਚੰਗਾ, ਫੁੱਲ ਬਿਊਟੀ ਆ।
ਬਾਕੀ ਐ ਨਾ ਬੱਚੇ ਆਪਾਂ ਤਾਂ ਸੇਲ ਕਰਦੇ ਆ, ਆਪਣੇ ਕੋਲੇ ਬੱਚੇ ਹੋਰ ਵੀ ਹੈਗੇ ਤਿਆਰ ਕਰਨ ਵਾਲੇ, ਫਿਰ ਜ਼ਿਆਦਾ ਬੱਚੇ ਤਿਆਰ ਨਹੀਂ ਹੁੰਦੇ ਇਕੱਠੇ, ਕਿਉਂਕਿ ਇਹਨਾਂ ਨੂੰ ਚੰਗੀ ਕੇਅਰ ਕਰਨੀ ਪੈਂਦੀ ਕਿ ਫੇਰ ਜਾ ਕੇ ਤਿਆਰ ਹੁੰਦੇ ਆ ਬੱਚੇ ਵੀ।
ਸਹੀ ਆ ਬਾਈ।
ਹੁਣ ਜੇ ਇਕੱਲੀ ਤੂੜੀ ਤੇ ਪਾਲਣੇ ਹੋਣ ਤਾਂ ਚਾਹੇ 10 ਹੋਰ ਕਰ ਲਈਏ ਇੱਥੇ,
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਿਊਟੀ ਦੇਖੋ ਲੈ।
ਪਰ ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ, ਅੱਜ ਕੋਈ ਮੱਥਾ ਮਾਰੀ ਦੀ ਲੋੜ ਨਹੀਂ ਹੈ, ਸਿੱਧੀ ਜਾ ਕੇ ਖੁਰਾਕ ਤੇ ਤਿਆਰ ਕਰ ਲੈਣੇ ਆ ਬੱਚੇ ਅਗਲੇ ਨੇ।
ਸਹੀ ਆ ਬਾਈ, ਸਹੀ ਆ ਬਾਈ। ਲੈ ਬਿਊਟੀ ਇੱਕ ਨੰਬਰ, ਥਣ ਚਾਰ ਹੀ ਆ ਬਾਈ।
ਚਾਰ ਹੀ ਥਣ ਐਕਸਟਰਾ ਫੋਰ ਸ਼ੰਕ ਤਾਂ ਭੋਰਾ ਵੀ ਕਿਸੇ ਬੱਚੇ ਤੇ ਨਹੀਂ ਹੈਗੀ।
ਬਿਊਟੀ ਬਾਹਲੀ ਆ ਯਾਰ ਬੱਚੇ ਤੇ ਹਨਾ। ਬਾਕੀ ਚੰਗੇ ਸੀਮਨ ਦਾ, ਮਾਂ ਦਾ ਰਿਕਾਰਡ ਚੰਗਾ, ਸਾਰੀਆਂ ਗੱਲਾਂ ਓਕੇ ਆ ਬਾਈ। ਤੇ ਮੁੱਲ ਦੀ ਗੱਲ ਕਰੀਏ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਨੇ ਬਾਈ।
ਮੁੱਲ ਡਾਕਟਰ ਫੋਨ ਤੇ ਕਰਾਂਗੇ, ਮੁੱਲ ਕਰਾਂਗੇ ਜਾਇਜ਼, ਕੋਈ ਤਿੰਨੇ ਇਕੱਠੀਆਂ ਲੈ ਕੇ ਜਾਊ ਵਧੀਆ ਮਾਨਤਾਨ ਕਰਾਂਗੇ ਭਰਾ ਦਾ।
ਠੀਕ ਆ ਬਾਈ, ਠੀਕ।
ਹਾਂਜੀ,
ਅੱਗੇ ਵੀਰੇ ਆ ਬੱਚੇ ਆ ਗਏ, ਜਿਵੇਂ ਆ ਡੱਬੀ ਬੱਚੀ ਆ, ਕਿੰਨੀ ਕੁ ਉਮਰ ਹੈ ਇਹਦੀ ਭਰਾ?
ਇਹ ਰਮਾਡਾ ਬੋਲਦੇ ਡਾਕਟਰ, 13 ਮਹੀਨੇ ਦੀ ਏਜ ਆ।
ਓਕੇ, ਠੀਕ ਆ ਬਾਈ।
ਹਾਂਜੀ, ਪਲੀ ਪੁਲੀ ਵੀ ਕੱਦ ਕਾਠ ਬਹੁਤ ਜ਼ਿਆਦਾ ਚੰਗਾ ਹੈਗਾ, ਟੀਕੇ ਤੇ ਜਮਾ ਕਾਬਲ ਆ,
ਟੀਕੇ ਦੇ ਤਕਰੀਬਨ ਕਾਬਲ ਆ ਨਾ, ਜਮਾ ਕਾਬਲ ਆ ਟੀਕੇ ਦੇ। ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਕੱਦ ਬਹੁਤ ਯਾਰ ਬੱਚੀ ਦਾ।
ਤੇ ਥਣ ਵੀ ਥੱਲੇ ਐਕਸਟਰਾ ਫੋਟ ਛਾਂਗ ਨਹੀਂ, ਚਾਰ ਹੀ ਆ।
ਠੀਕ ਆ।
ਚਾਰ ਹੀ ਥਣ ਹੁਣ ਖੁੱਲੀਆਂ ਨੇ ਬਾਈ, ਥੋੜਾ ਜਿਹਾ ਮੰਨ ਕੇ ਚਲੋ, ਵੈਸੇ ਗਾਰੰਟੀ ਹੋਊ ਨਾ ਬਾਈ?
ਮੈਂ ਕਿਹਾ ਜਿਹੜੀ ਚੀਜ਼ ਕਹਿਤੀ ਡਾਕਟਰ ਉਹਦੀ ਗਾਰੰਟੀ। ਚਾਰ ਹੀ ਥਣ ਹੋ ਗਏ, ਫੋਟ ਭੋਰਾ ਵੀ ਨਹੀਂ ਹੋਣੀ ਕਿਸੇ ਜਾਨਵਰ ਦੇ।
ਠੀਕ ਆ ਬਾਈ, ਬਿਊਟੀ ਦੇਖ ਬਾਈ ਹਨਾ, ਬਿਊਟੀ ਚੈੱਕ ਕਰ ਜਰਸੀ ਦੀ ਵੀ, ਡਾਇਮੰਡ ਪੀਸ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਵੱਛੀ ਦੇ ਵਿੱਚ।
ਇਹ ਜੈਗ ਦੀ ਵੱਛੀ ਹੈਗੀ ਡਾਕਟਰ।
ਓਕੇ।
ਥੱਲੇ ਅਡਰ ਦਾ ਸਾਈਜ਼ ਦੇਖ ਵੱਛੀ ਦੇ।
ਝੋਲੀ ਇੱਕ ਨੰਬਰ ਆ ਨਾ, ਚਾਰ ਥਣ ਬਾਈ, ਬਾਕੀ ਤੋਰਾ ਚੈੱਕ ਕਰਵਾਣੇ ਲੈ, ਤੋਰੇ ਦੀਆਂ ਵੀ ਇੱਕ ਨੰਬਰ ਆ।
ਰੰਗ ਰੂਪ ਸਿੱਧਾ ਤੇ ਥੱਲੇ ਅਡਰ ਸਾਈਜ਼ ਦੀ ਜਿਹੜੀ ਚੌੜਾਈ ਹੈਗੀ।
ਇਹ ਵੀ ਸੀਮਨ ਦੇ ਜਮਾ ਕਾਬਲ ਆ ਕਿ ਨਹੀਂ?
ਇਹ ਡਾਕਟਰ ਸੀਮਨ ਦੇ ਜਮਾ ਕਾਬਲ ਹੈਗੀ। ਫੁੱਲ ਰੈਡੀ ਆ।
ਬਿਊਟੀ ਦੇਖ ਲੈ, ਕਿਆ
ਬੱਚੇਦਾਨੀ ਦੀ ਵੀ ਫੁੱਲ ਗਾਰੰਟੀ ਹੋਊ, ਅਗਲਾ ਚਾਹੇ ਚੈੱਕ ਕਰਾ ਕੇ ਲੈ ਜਾਏ, ਆਪਣੀ ਕੋਈ ਦਿੱਕਤ ਹੀ ਨਹੀਂ।
ਠੀਕ ਆ ਬਾਈ।
ਹਾਂ।
ਬਿਊਟੀ ਇੱਕ ਨੰਬਰ ਆ, ਖੜਨੀ ਖੁੜਨੀ ਦੇਖੋ ਵੱਛੀ ਦੀ ਬਾਈ, ਕੁਆਲਿਟੀ ਇੱਕ ਨੰਬਰ ਆ। ਜਰਸੀ ਬੱਚਾ ਜਰਸੀ ਬੱਚਾ ਬਹੁਤ ਘੱਟ ਮਿਲਦਾ, ਖਾਸ ਕਰਕੇ ਨਾ ਪਲਿਆ ਵਾ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਟੌਪ ਦਾ ਨਗੀਨਾ ਹੀ ਆ।
ਬਾਕੀ ਐਡੇ ਕੱਦ ਚ ਕਿ ਨਹੀਂ ਬਾਈ? ਨਹੀਂ ਆਮ ਛੋਟੇ ਕੱਦ ਹੁੰਦੇ ਆ ਬੱਚਿਆਂ ਦੇ ਜਰਸੀ ਦੇ।
ਬਹੁਤ ਜ਼ਿਆਦਾ ਚੰਗੀ ਵੱਛੀ ਆ ਡਾਕਟਰ, ਪਲੀ ਪੁਲੀ ਨਿੱਕੀਆਂ ਨਿੱਕੀਆਂ ਜਰਸੀਆਂ ਹੁੰਦੀਆਂ ਲੋਕਾਂ ਦੀਆਂ ਹਿਮਾਚਲ ਵਾਲੀਆਂ, ਪਰ ਜਿਹਨੂੰ ਕਹਦੀ ਅਸਲ ਬਰੀਡ ਹੈਗੀ।
ਸਹੀ ਗੱਲ, ਸਹੀ ਆ ਬਾਈ। ਅਸਲ ਬਰੀਡ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ।
ਫੇਸ ਦੀ ਬਿਊਟੀ, ਸਟਰਕਚਰ ਦੇਖ ਹੁਣ ਐਚਐਫ ਦੇ ਬਰਾਬਰ ਭਿੜਦੀ ਹੈਗੀ, ਐਡਾ ਕੱਦ ਕਾਠ ਆ ਵੱਛੀ ਦਾ। ਥੱਲੇ ਅਡਰ ਦਾ ਸਾਈਜ਼ ਦਿਖਾ ਦੇ ਵੱਛੀ ਦਾ ਮਾੜਾ ਜਿਹਾ।
ਸਹੀ ਗੱਲ। ਝੋਲੀ ਇੱਕ ਨੰਬਰ ਆ, ਚਾਰ ਥਣ ਗੁਲਾਬੀ ਥਣ ਬਈ, ਕੱਲਾ ਕੱਲਾ ਥਣ ਨੇੜ ਤੋਂ ਚੈੱਕ ਕਰਵਾ ਨੇ, ਕੋਈ ਚੱਕਰ ਨਹੀਂ। ਥੋੜਾ ਜਿਹਾ ਭਜਦੀਆਂ ਨੇ ਖੁੱਲੀਆਂ ਕਰਕੇ ਨਾ। ਲੈ ਝੋਲੀ ਤਾਂ ਇੱਕ ਨੰਬਰ ਆ ਬਾਈ, ਕਿਆ ਬਾਤ।
ਮੈਂ ਕਿਹਾ ਡਾਕਟਰ ਬੜਾ ਜ਼ਿਆਦਾ ਚੰਗਾ ਬੱਚਾ ਥੱਲੇ ਇੰਨਾ ਜ਼ਿਆਦਾ ਐ ਮੰਨ ਕੇ ਚਲੋ ਵੀ ਇਹੋ ਜੀ ਕਪੈਸਿਟੀ ਹੈਗੀ ਵੱਛੀ ਫਸਟ ਟਾਈਮਰ 25 ਕਿਲੋ ਦੁੱਧ ਚਵਾ ਦੂਗੀ, ਘੱਟ ਤੋਂ ਘੱਟ 25 ਕਿਲੋ।
ਊਂ ਸੁਭਾਅ ਵੀ, ਸੁਭਾਅ ਬਹੁਤ ਠੰਡਾ ਯਾਰ ਹਨਾ।
ਸਹੀ ਆ ਬਾਈ। ਇੰਨਾ ਕੁ ਜ਼ਿਆਦਾ ਮਜ਼ਬੂਤ ਢਾਂਚੇ ਤੇ ਚੰਗਾ ਬੱਚਾ ਹੈਗਾ ਇਹ।
ਸਹੀ ਆ। ਤੇ ਮੁੱਲ ਇਹਦਾ ਫੋਨ ਤੇ ਹੋ ਜਾ।
ਮੁੱਲ ਡਾਕਟਰ ਫੋਨ ਤੇ ਕਰਾਂਗੇ, ਮੁੱਲ ਕਰਾਂਗੇ ਜਾਇਜ਼ ਜਮਾ।
ਠੀਕ ਆ ਬਾਈ। ਤੇ ਜੇ ਇਹ ਮੰਨ ਕੇ ਚੱਲ ਵੱਡੀਆਂ ਦੀ ਜੋੜੀ ਇਕੱਠੀ ਲਵੇ, ਵਧੀਆ ਮਾਨਤਾਨ ਹੋ ਜਾਊ।
ਵਧੀਆ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ।
ਹਾਂਜੀ,
ਬੱਚਾ ਡੱਬੀ ਵੱਛੀ ਵੀ ਬਹੁਤ ਚੰਗੀ ਆ ਲੈ, ਬਿਊਟੀ ਚੈੱਕ ਕਰਵਾਉਂਦੇ ਆ, ਬੋਦੀ ਬਾਦੀ ਦੇਖੋ ਲੈ, ਕਮਾਲ ਆ ਬਾਈ, ਕਿਆ ਬਾਤ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ, ਫੇਸ ਦੀ ਬਿਊਟੀ ਦੇਖ ਤੂੰ।
ਬਾਕੀ ਝੋਲੀ ਵੀ ਬਾਈ ਕਹਿੰਦਾ ਚਾਰ ਹੀ ਥਣ, ਗਾਰੰਟੀ ਆ।
ਬਾਕੀ ਜੇ ਕਿਸੇ ਨੇ ਦੋਵੇਂ ਸ਼ੌਂਕ ਪੂਰੇ ਕਰਨੇ ਐਚਐਫ ਤੇ ਜਰਸੀ ਦਾ, ਤਾਂ ਵੀ ਇਕੱਠੇ ਮਿਲਦੇ ਆ, ਤੇ ਟੀਕੇ ਵੀ ਇਕੱਠੇ ਲੈਂਦੇ ਤੇ ਗਾਂਹ ਬੱਚੇ ਸੂਣਗੀਆਂ ਵੀ ਇਕੱਠੀਆਂ।
ਸਹੀ ਆ, ਸਹੀ ਆ ਬਾਈ, ਇੱਕੋ ਜਿਹੀ ਆ ਜੋੜੀ ਆ ਯਾਰ ਹਨਾ, ਜਮਾ ਇੱਕੋ ਜਿਹੀ ਜੋੜੀ ਆ, ਇੱਕੋ ਜਿਹੀ
ਇਹ ਜਿਹੀਆਂ ਚੀਜ਼ਾਂ ਜੋੜੀ ਹੈ। ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ ਤਾਂ ਵੀ ਦੋਵੇਂ ਸ਼ੌਂਕ ਪੂਰੇ ਹੁੰਦੇ ਐਚਐਫ ਜਰਸੀ ਦੇ।
ਸੇਮ ਜੀ ਬਾਈ ਉਮਰ ਆ, ਸੇਮ ਜੇ ਕੱਦ ਨੇ ਹਨਾ, ਤੇ ਜਮਾਂ ਹੀ ਦੋਨੀ ਟੀਕੇ ਦੇ ਬਿਲਕੁਲ ਕਾਬਲ ਆ ਬਾਈ।
ਹਾਂਜੀ,
ਠੀਕ ਆ ਕਿ ਨਹੀਂ? ਬਾਕੀ ਮੁੱਲ ਵੀ ਬਾਈ ਕਹਿੰਦਾ ਜੋੜੀ ਦਾ ਆਪਾਂ ਹਾਂ ਆਈ ਪਈ ਆ, ਤੇ ਮੁੱਲ ਵੀ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ।
ਇਹਦਾ ਮੰਨ ਕੇ ਚਲੋ ਆਈ ਪਈ ਆ ਹੀਟ 'ਚ, ਇਹ ਤਾਂ ਰੈਡ ਕੋਈ ਆ ਕੰਮ।
ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।